ਦਿਖਾਉਣ ਜਾ ਰਹੇ ਹਾਂ, ਜਿੱਥੇ ਪਾਣੀ ਦਾ ਪੱਧਰ ਪਿਛਲੇ ਦੋ ਦਿਨਾਂ ਤੋਂ ਘਟਿਆ ਸੀਗਾ, ਉੱਥੇ ਇੱਕ ਫੁੱਟ ਪਾਣੀ ਦਾ ਪੱਧਰ ਹੈ ਜਿਹੜਾ ਫੇਰ ਵਧਣਾ ਸ਼ੁਰੂ ਹੋ ਗਿਆ। ਉੱਥੇ ਹੀ ਸਸਰਾਲੀ ਦੇ ਬੰਨ ਟੁੱਟਣ ਦੇ ਨਾਲ ਜਿੱਥੇ ਫਲੋ ਘਟਿਆ ਸੀਗਾ ਤੇ ਪਿੱਛੇ ਬਾਰਿਸ਼ਾਂ ਦੀ ਕਮੀ ਹੋਣ ਕਾਰਨ ਪਾਣੀ ਘਟਿਆ ਸੀ, ਉੱਥੇ ਹੀ ਇੱਕ ਵਾਰ ਫੇਰ ਖਤਰੇ ਦੀ ਘੰਟੀ ਵੱਜਦੀ ਸ਼ੁਰੂ ਹੋ ਰਹੀ ਹੈ। ਪਰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪ੍ਰਸ਼ਾਸਨ ਦੇ ਵੱਲੋਂ ਬੇਨਤੀ ਕੀਤੀ ਗਈ ਹੈ ਕਿ ਹਾਲੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਤਸਵੀਰਾਂ ਜ਼ਰੂਰ ਡਰਾ ਸਕਦੀਆਂ, ਪਰ ਪਾਣੀ ਹਾਲੇ ਓਨਾ ਨਹੀਂ ਹੈ ਕਿਉਂਕਿ ਬਾਰਿਸ਼ਾਂ ਘਟੀਆਂ ਨੇ, ਪਰ ਸਾਵਧਾਨ ਰਹਿਣਾ ਚਾਹੀਦਾ ਹੈ। ਥੋੜੇ ਦਿਨ ਹੋਰ ਨੇ ਪੰਜਾਬ ਦੇ ਲਈ, ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਏਗਾ ਅਤੇ ਤਸਵੀਰਾਂ ਨੇ ਜਿਹੜੀਆਂ ਉਹ ਵੀ ਪੰਜਾਬ ਦੀਆਂ ਸੋਹਣੀਆਂ ਲੱਗਣ ਲੱਗ ਪੈਣਗੀਆਂ। ਤਸਵੀਰਾਂ ਤੁਹਾਨੂੰ ਸਤਲੁਜ ਦੇ ਕੰਢੇ ਤੋਂ ਛੇ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਰਾਤ ਸਾਢੇ ਅੱਠ ਤੋਂ ਪੌਣੇ ਨੌਂ ਦੇ ਵਿਚਕਾਰ ਦਿਖਾ ਰਹੇ ਹਾਂ ਅਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਸਤਲੁਜ ਦੀਆਂ ਤਸਵੀਰਾਂ ਵੀ ਦਿਖਾਈਆਂ ਜਾਣ, ਜਿਹੜਾ ਕਿ ਪਾਣੀ ਅੱਜ ਕੱਲ੍ਹ ਦੇ ਮੁਕਾਬਲੇ ਜਿਹੜਾ ਹੈ ਉਹ ਇੱਕ ਫੁੱਟ ਪਾਣੀ ਵਧਿਆ। ਸੋ ਅੱਜ ਅਸੀਂ ਕਰੀਬ ਇਹ ਲਾਈਵ ਸ਼ੇਅਰ ਕਰ ਰਹੇ ਹਾਂ। ਜੁੜੇ ਰਹੋ Vichar one Tv ਦੇ ਅਤੇ ਹੋਰ ਜਿਵੇਂ ਵੀ ਕੋਈ ਅਪਡੇਟ ਹੋਏਗੀ ਤੁਹਾਡੇ ਤੱਕ ਉਹ ਵੀ ਸ਼ੇਅਰ ਕਰਾਂਗੇ। ਉੱਥੇ ਹੀ ਪੰਜਾਬ ਦੀਆਂ ਜਿਹੜੀਆਂ ਤਸਵੀਰਾਂ ਨੇ ਪਾਣੀ ਦੀਆਂ, ਉਹ ਬਹੁਤੀਆਂ ਚੰਗੀਆਂ ਨਹੀਂ। ਜਿੱਥੇ ਜਿੱਥੇ ਹੜ੍ਹ ਆਏ ਨੇ, ਲੋਕ ਬਹੁਤ ਪ੍ਰਭਾਵਿਤ ਹੋਏ ਨੇ। ਆਸ ਕਰਦੇ ਹਾਂ ਪ੍ਰਮਾਤਮਾ ਪਾਣੀ ਜਿਹੜਾ ਹੈ ਉਹ ਘੱਟ ਕਰੇਗਾ ਅਤੇ ਲੋਕਾਂ ਨੂੰ ਇਸ ਮੁਸੀਬਤ ਤੋਂ ਨਿਜਾਤ ਮਿਲੇਗੀ। ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਲਗਾਤਾਰ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਸਰਕਾਰ ਵੱਲੋਂ ਵੀ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ। ਹੁਣ ਦੇਖਣਾ ਹੋਏਗਾ ਕਿ ਰਿਜ਼ਲਟ ਕੀ ਨਿਕਲਦਾ ਹੈ, ਲੋਕ ਕਿੰਨੇ ਖੁਸ਼ ਹੁੰਦੇ ਨੇ ਰਾਜਨੀਤਿਕ ਪਾਰਟੀਆਂ ਤੋਂ, ਪਰ ਸਮਾਜ ਸੇਵੀ ਸੰਸਥਾਵਾਂ ਵੱਡੇ ਪੱਧਰ ਤੇ ਸੇਵਾਵਾਂ ਕਰ ਰਹੀਆਂ ਨੇ। ਸੋ ਹੋਰ ਵੀਡੀਓ ਦੇਖਣ ਦੇ ਲਈ Vichar one Tv ਆਪ ਸਭ ਦਾ ਸਵਾਗਤ ਕਰੇਗਾ ਅਤੇ ਛੇ ਸਤੰਬਰ ਦੋ ਹਜ਼ਾਰ ਪੱਚੀ ਦੀਆਂ ਤਸਵੀਰਾਂ ਤੁਸੀਂ ਇਹ ਆਪਣੇ ਪੰਜਾਬ ਦੇ Vichar one Tv channel ਦੇ ਉੱਪਰ ਦੇਖ ਪਾ ਰਹੇ ਹੋ। YouTube ਦੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਸ਼ੇਅਰ ਜ਼ਰੂਰ ਕਰ ਲਓ, ਸੋ ਤਾਂ ਕਿ ਹੋਰ ਵੀ ਅੱਗੇ ਤੁਹਾਨੂੰ ਅਪਡੇਟ ਮਿਲ ਸਕੇ। ਜੁੜੇ ਰਹੋ Vichar one Tv ਦੇ ਨਾਲ, ਹੋਰ ਅਪਡੇਟ ਦੇ ਲਈ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ, ਸ਼ੁਕਰੀਆ।